ਤੁਸੀਂ ਦਸਤਾਰ ਬੰਨੀ ਹੋਈ ਆ, ਤੁਸੀਂ ਸਾਰਿਆਂ ਸਾਹਮਣੇ ਖੜੇ ਬੀੜੀ ਪੀ ਰਹੇ ਹੋ, ਤੁਸੀਂ ਸੇਧ ਲੋਕਾਂ ਤੋਂ ਕੀ ਨਸ਼ੇ ਛਡਾਓਗੇ? ਤੁਸੀਂ ਤਾਂ ਆਪ ਉਹਨਾਂ ਸਾਹਮਣੇ ਹੋਏ ਵੇ ਹੋ। ਤੂੰ ਕਿਉਂ ਇਹ ਕੁਝ ਕਰ ਰਿਹਾ ਵੀ ਤੂੰ ਤੁਸੀਂ ਦਸਤਾਰ ਬੰਨ੍ਹ ਕੇ ਬੀੜੀ ਪੀ ਰਹੇ ਹੋ? ਉਹਨੂੰ ਅਗਲੇ ਨੂੰ ਪਤਾ ਕੀ ਕਹਿੰਦਾ, ਤੂੰ ਉਰੇ ਗ੍ਰੰਥ ਸਾਹਿਬ ਖੋਲ੍ਹਿਆ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ, ਮੈਂ ਤੇਰੀ ਪੱਗ ਖਿਲਾਰ ਦੂੰ।
ਤੂੰ ਗਾਹਾਂ ਡੀਸੀ ਲੱਗਿਆ ਤੇ ਇੱਥੇ ਪੱਗ ਜੀ ਖਿਲਾਰ, ਮੈਂ ਬਹੁਤਾ ਵੱਡਾ ਬਣਿਆ ਫਿਰਦਾ।
ਉਹਨੇ ਵਰਦੀ ਪਾਈ ਹੋਈ ਆ, ਉਹ ਇਕੱਲਾ ਬੰਦਾ ਨਹੀਂ ਬਦਨਾਮ ਹੋ ਰਿਹਾ, ਉੱਥੇ ਪੂਰਾ ਪੁਲਿਸ ਪ੍ਰਸ਼ਾਸਨ ਬਦਨਾਮ ਹੋ ਰਿਹਾ। ਅਜਿਹੀ ਛਵੀ ਬਣ ਚੁੱਕੀ ਹੈ ਨਾ ਪੰਜਾਬ ਪੁਲਿਸ ਦੀ ਅੱਜ ਕਿ ਇਹ ਤਾਂ ਰਿਸ਼ਵਤਖੋਰ ਨੇ, ਠੀਕ ਆ, ਇਹ ਤਾਂ ਪੈਸੇ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ, ਇਹ ਤਾਂ ਧੱਕਾ ਕਰਦੇ ਨੇ। ਜਿਹੜੇ ਮੂੰਹ ਦੇ ਵਿੱਚ ਅਸੀਂ ਸਵੇਰੇ ਪੱਗਾਂ ਦੇ ਲੜ ਲਾਉਂਦੇ ਹਾਂ, ਉਹ ਤੋਂ ਬਾਅਦ ਇਹ ਲੜ ਬੰਨਣ ਤੋਂ ਬਾਅਦ ਨਾਲ ਦੀ ਨਾਲ ਅਸੀਂ ਬੀੜੀ ਪੀਂਦੇ ਹਾਂ। ਇਹ ਸਾਡੀ ਅੱਜ ਕੱਲ੍ਹ ਦਿੱਖ ਰਹਿ ਗਈ ਆ। ਅਸੀਂ ਇਹ ਕੁਛ ਕਰਨ ਨੂੰ ਸਾਡੇ ਗੁਰੂਆਂ ਨੇ, ਪੀਰਾਂ ਨੇ ਸਾਡੇ ਲਈ ਜਾਨਾਂ ਵਾਰੀਆਂ ਨੇ। ਤੂੰ ਸਰਦਾਰ ਬੰਦਾ ਗਾ, ਤੂੰ ਕੀ ਕੁਛ ਕਰ ਰਿਹਾ? ਜਾਂ ਤਾਂ ਲਾਹ ਦੋ ਯਾਰ, ਤੁਸੀਂ ਨਾ ਬੰਨੋ ਪੱਗਾਂ, ਠੀਕ ਆ, ਦਾੜ੍ਹੀ ਮੁੱਛਾਂ ਕਟਾਓ, ਮੋਨੇ ਹੋ ਜਾਓ, ਤੁਹਾਨੂੰ ਕੌਣ ਰੋਕਦਾ? ਪੰਜਾਬ ਪੁਲਿਸ ਨੂੰ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ, DGP ਪੰਜਾਬ ਨੂੰ ਦੇਖਣਾ ਚਾਹੀਦਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਚਿੱਟਾ ਲਾ ਲਾ ਕੇ ਪੰਜਾਬ ਪੁਲਿਸ ਦੇ ਨੌਜਵਾਨ ਪਏ ਰਹਿੰਦੇ ਨੇ, ਲੋਕ ਦਾਰੂਆਂ ਪੀ ਪੀ ਕੇ ਪੰਜਾਬ ਪੁਲਿਸ, ਉਹ ਵੀ ਵਰਦੀ ਦੇ ਵਿੱਚ, ਕਿੰਨੀਆਂ ਵੀਡੀਓਜ਼ ਵਾਇਰਲ ਹੁੰਦੀਆਂ। ਇਹਨਾਂ ਦਾ ਮੈਡੀਕਲ ਚੈੱਕਅਪ ਕਰਾਉਣੇ ਚਾਹੀਦੇ ਨੇ ਪੰਜਾਬ ਪੁਲਿਸ ਦੇ ਵਰਕਰਾਂ ਦੇ, ਵੀ ਇਹ ਕਿਹੜਾ ਕਿੰਨਾ ਕੀ ਨਸ਼ੇ ਕਰਦੇ ਨੇ, ਕਿੰਨੀਆਂ ਦਾਰੂਆਂ ਪੀਂਦੇ ਨੇ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊਗਾ।
सब्सक्राइब करें National Buzz और साथ ही दबाएं बेल आइकन।
ਹੋਰ ਦੀਪ ਬਾਈ, ਕੀ ਹਾਲ ਨੇ?
ਬਹੁਤ ਵਧੀਆ ਬਣੀ ਵੀਰੇ।
ਹਾਂਜੀ ਬਾਈ, ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਅਕਸਰ ਹਰੇਕ ਤਰ੍ਹਾਂ ਦੇ ਵੱਖ-ਵੱਖ ਵੀਡੀਓ ਦੇਖਦੇ ਹਾਂ ਜਿਹੜੇ ਹਮੇਸ਼ਾ ਵਾਇਰਲ ਹੁੰਦੇ ਨੇ, ਹੈ ਨਾ?
ਜੀ।
ਅਤੇ ਅੱਜ ਆਪਾਂ ਹੁਣ ਤੁਸੀਂ ਵੀ ਵੇਖੇ ਹੋਣੀ ਸ਼ਾਇਦ ਇੱਕ ਪੰਜਾਬ ਪੁਲਿਸ ਵੱਲੋਂ, ਹੈ ਨਾ, ਜੋ ਸਰਦਾਰ ਸਿੱਖ ਵੀਰ ਹੈ, ਹੈ ਨਾ, ਕਿ ਉਹਦੇ ਵੱਲੋਂ ਬੀੜੀ ਪੀਤੀ ਜਾ ਰਹੀ ਹੈ, ਹੈ ਨਾ ਜੀ?
ਬਿਲਕੁਲ
ਅਤੇ ਤੁਸੀਂ ਇਸ ਵੀਡੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮਨੀ ਬਾਈ, ਪੰਜਾਬ ਪੁਲਿਸ ਇੱਕ ਅਜਿਹੀ ਚੀਜ਼ ਆ ਜਿਹੜੀ ਅਕਸਰ ਚਰਚਾ ਦੇ ਵਿੱਚ ਰਹਿੰਦੀ ਆ। ਅਕਸਰ ਇਹਨਾਂ ਦੀਆਂ ਕਈ ਵੀਡੀਓਜ਼ ਵਾਇਰਲ ਹੁੰਦੀਆਂ ਜਿੱਥੇ ਕਈ ਚੀਜ਼ਾਂ ਨੇ ਇਹੋ ਜਿਹੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਜਾਂ ਉਹਨਾਂ ਦਾ ਮਿਸਬਿਹੇਵ ਸਾਹਮਣੇ ਆਉਂਦਾ, ਜਾਂ ਰਿਸ਼ਵਤਖੋਰੀ ਸਾਹਮਣੇ ਆ ਜਾਂਦੀ ਹੈ। ਕਈ ਵੀਡੀਓਜ਼ ਬਹੁਤ ਚੰਗੀਆਂ ਸਾਹਮਣੇ ਆਉਂਦੀਆਂ ਨੇ ਜਿੱਥੇ ਉਹ ਬਹੁਤ ਹੈਲਪਫੁਲ ਹੁੰਦੇ ਨੇ, ਬਟ ਜਦੋਂ ਦੁਨੀਆ ਸਾਹਮਣੇ ਇੱਕ ਅਜਿਹੀ ਚੀਜ਼ ਸਾਹਮਣੇ ਆਉਂਦੀ ਹੈ ਨਾ, ਉਹ ਵੀ ਖਾਸ ਕਰ ਇੱਕ ਸਰਦਾਰ ਬੰਦੇ ਦੀ, ਕਿਉਂਕਿ ਸਿੱਖ ਕਮਿਊਨਿਟੀ ਦੇ ਵਿੱਚ ਇਹ ਚੀਜ਼ ਨੂੰ ਬਹੁਤ ਗਲਤ ਮੰਨਿਆ ਜਾਂਦਾ ਹੈ ਨਾ, ਉਹ ਵੀ ਦਸਤਾਰ ਬੰਨ੍ਹ ਕੇ, ਤੁਸੀਂ ਸਰਕਾਰੀ ਵਰਦੀ ਪਾਈ ਹੋਈ ਆ, ਤੁਸੀਂ ਦਸਤਾਰ ਬੰਨੀ ਹੋਈ ਆ, ਤੁਸੀਂ ਸਾਰਿਆਂ ਸਾਹਮਣੇ ਖੜੇ ਬੀੜੀ ਪੀ ਰਹੇ ਹੋ, ਠੀਕ ਹੈ, ਤੁਸੀਂ ਸੇਧ ਲੋਕਾਂ ਤੋਂ ਕੀ ਨਸ਼ੇ ਛਡਾਓਗੇ?
ਹਾਂਜੀ। ਹੂੰ। ਹਾਂਜੀ।
ਤੁਸੀਂ ਤਾਂ ਆਪ ਉਹਨਾਂ ਸਾਹਮਣੇ ਹੋਏ ਵੇ ਹੋ। ਅਗਲਾ ਤੁਹਾਡੇ ਕੋਲ ਆ ਕੇ ਰੁਕ ਕੇ ਕਹੂਗਾ ਵੀ ਹਾਂ ਬਾਈ ਮੈਂ ਨਹੀਂ ਕਰਦਾ, ਮੈਂ ਨਹੀਂ ਉਹ ਕਰੂੰਗਾ, ਤੁਸੀਂ ਅਗਲੇ ਨੂੰ ਕਿਹੜੇ ਮੂੰਹ ਨਾਲ ਜਾ ਕੇ ਫੜ ਲਓਗੇ? ਅਗਲਾ ਕਹਿ ਦੂਗਾ ਤੂੰ ਆਪ ਸਰਦਾਰ ਹੋ ਕੇ ਬੀੜੀਆਂ ਪੀ ਰਿਹਾ।
ਹਾਂਜੀ।
ਠੀਕ ਆ। ਜਦੋਂ ਸਾਡੇ ਇੱਕ ਵੀਰ ਜਾ ਕੇ ਉਹਨਾਂ ਨੂੰ ਕਹਿੰਦੇ ਨੇ ਵੀ ਹਾਂ ਤੂੰ ਕਿਉਂ ਇਹ ਕੁਛ ਕਰ ਰਿਹਾ ਵੀ ਤੂੰ ਤੁਸੀਂ ਦਸਤਾਰ ਬੰਨ੍ਹ ਕੇ ਬੀੜੀ ਪੀ ਰਹੇ ਹੋ? ਉਹਨੂੰ ਅਗਲੇ ਨੂੰ ਪਤਾ ਕੀ ਕਹਿੰਦਾ, ਤੂੰ ਉਰੇ ਗ੍ਰੰਥ ਸਾਹਿਬ ਖੋਲ੍ਹਿਆ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ, ਮੈਂ ਤੇਰੀ ਪੱਗ ਖਿਲਾਰ ਦੂੰ। ਇੰਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਬੋਲੀਆਂ ਗਈਆਂ ਉਸ ਬੰਦੇ ਵੱਲੋਂ ਕੀ ਆ। ਅੱਛਾ, ਇੱਕ ਚੀਜ਼ ਆ ਜਾਂਦੀ ਹੈ ਨਾ ਕਿ ਪੁਲਿਸ ਹੁੰਦੀ ਹੈ ਜਿਹੜੀ ਲੋਕਾਂ ਦੀ ਸੇਵਾ ਲਈ ਹੁੰਦੀ ਹੈ, ਪਰ ਸਾਡੇ ਪੰਜਾਬ 'ਚ ਜ਼ਿਆਦਾਤਰ ਕੀ ਦੇਖਦਾ, ਜਦੋਂ ਵਰਦੀ ਮਿਲ ਜਾਂਦੀ ਹੈ ਤਾਂ ਉਹ ਸੇਵਾ ਲਈ ਨਹੀਂ, ਉਹ ਰੋਹਬ ਮਾਰਨ ਲਈ ਮਿਲ ਜਾਂਦੀ ਹੈ, ਜੋ ਕਿ ਇਸ ਵੀਡੀਓ 'ਚ ਪੂਰਾ ਦਿਖ ਰਿਹਾ ਤੇ ਉਹ ਰੋਹਬ ਪੂਰਾ ਦਿਖ ਰਿਹਾ।
ਹੂੰ। ਹਾਂਜੀ।
ਅਸੀਂ ਅਕਸਰ ਦੇਖਦੇ ਹਾਂ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ, ਇੱਕ ਪਤਾ ਚੱਕਰ ਕੀ ਆ, ਇਹ ਵੀਡੀਓ ਕਿਉਂ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਾਂ ਲੋਕ ਇਹਨੂੰ ਕਿਉਂ ਇੰਨੀ ਨਫ਼ਰਤ ਕਰ ਰਹੇ ਨੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਨਾ ਇਸ ਦਸਤਾਰ ਦੀ ਸਾਡੇ ਸਿੱਖਾਂ ਦੀ ਇੱਕ ਕਮਿਊਨਿਟੀ ਦੀ ਇੱਕ ਛਵੀ ਬਣੀ ਹੋਈ ਆ ਵੀ ਜੀ ਬਿਲਕੁਲ ਇੱਕ ਪਹਿਚਾਣ ਆ ਕਿ ਇਹ ਨੇ ਜਿਹੜੇ ਇਹ ਨਸ਼ਾ ਸੇਵਨ ਨਹੀਂ ਕਰਦੇ, ਇਹ ਸਾਦਾ ਜੀਵਨ ਜਿੰਦੇ ਨੇ ਜਾਂ ਜਿਵੇਂ ਵੀ ਹੈ, ਇੱਕ ਬਹਾਦਰਤਾ ਦਾ ਮੰਨਿਆ ਜਾਂਦਾ ਹਨਾ।
ਇੱਕ ਵੱਖਰੀ ਪਹਿਚਾਣ ਹੈ ਜਿਵੇਂ। ਹਾਂਜੀ।
ਜਦੋਂ ਇੱਥੇ ਹੀ ਇਹ ਵੀਡੀਓਜ਼ ਵਾਇਰਲ ਆਉਂਦੀ ਆ ਤਾਂ ਉਹ ਇਕੱਲੀ ਉਸ ਲਈ ਨਹੀਂ ਹਨਾ, ਆਪਾਂ ਕਹਿ ਦਈਏ ਜਾਂ ਕਿਸੇ ਉਸ ਬੰਦੇ ਲਈ, ਉਹਨੇ ਵਰਦੀ ਪਾਈ ਹੋਈ ਆ, ਉਹ ਇਕੱਲਾ ਬੰਦਾ ਨਹੀਂ ਬਦਨਾਮ ਹੋ ਰਿਹਾ, ਉੱਥੇ ਪੂਰਾ ਪੁਲਿਸ ਪ੍ਰਸ਼ਾਸਨ ਬਦਨਾਮ ਹੋ ਰਿਹਾ, ਪੂਰੀ ਪੰਜਾਬ ਪੁਲਿਸ ਬਦਨਾਮ ਹੋ ਰਹੀ ਆ। ਦੂਜੀ ਗੱਲ, ਉਹ ਇੱਕ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰ ਰਿਹਾ ਜਿਹਨੂੰ ਅਸੀਂ ਸਿੱਖ ਕੌਮ ਕਹਿ ਕੇ ਸਾਡੇ ਗੁਰੂਆਂ ਪੀਰਾਂ ਨੇ ਇੰਨਾ ਕੁਝ ਕਟਵਾ ਦਿੱਤਾ, ਠੀਕ ਆ।
ਹੂੰ।
ਸਾਡੇ ਗੁਰੂਆਂ ਦੇ ਘੋੜੇ ਜਿਹੜੇ ਨਸ਼ਿਆਂ ਦੇ ਕਹਿੰਦੇ ਨੇ ਨਾ ਵੀ ਤੰਬਾਕੂ ਦੇ ਖੇਤਾਂ ਦੇ ਵਿੱਚ ਤੱਕ ਨਹੀਂ ਗਏ, ਤੇ ਅੱਜ ਕੀ ਹੋ ਰਿਹਾ, ਉਹੀ ਉਹਨਾਂ ਦੇ ਹੀ ਜਿਹੜੇ ਅੱਗੇ ਸਿੰਘ ਨੇ ਉਹ ਅੱਗੇ ਬੀੜੀਆਂ ਪੀ ਰਹੇ ਨੇ, ਜਿਹੜੇ ਜਿਹੜੇ ਮੂੰਹ ਦੇ ਵਿੱਚ ਅਸੀਂ ਸਵੇਰੇ ਪੱਗਾਂ ਦੇ ਲੜ ਲਾਉਂਦੇ ਹਾਂ, ਉਹ ਤੋਂ ਬਾਅਦ ਇਹ ਲੜ ਬੰਨਣ ਤੋਂ ਬਾਅਦ ਨਾਲ ਦੀ ਨਾਲ ਅਸੀਂ ਬੀੜੀ ਪੀਂਦੇ ਹਾਂ।
ਤੰਬਾਕੂ ਦੇ ਖੇ ਹੂੰ।
ਇਹ ਸਾਡੀ ਅੱਜ ਕੱਲ੍ਹ ਦਿੱਖ ਰਹਿ ਗਈ ਆ। ਅਸੀਂ ਇਹ ਕੁਛ ਕਰਨ ਨੂੰ ਸਾਡੇ ਗੁਰੂਆਂ ਨੇ ਪੀਰਾਂ ਨੇ ਸਾਡੇ ਲਈ ਜਾਨਾਂ ਵਾਰੀਆਂ ਨੇ। ਮੈਂ ਕਹਿੰਦਾ ਜੇ ਅੱਜ ਉਹ ਇਹ ਚੀਜ਼ਾਂ ਦੇਖਦੇ ਨਾ, ਉਹ ਕਹਿੰਦੇ ਵੀ ਅਸੀਂ ਲਾਹਣਤਾਂ ਪਾਉਂਦੇ ਸਾਡੇ ਤੇ, ਕਿਤੇ ਨਾ ਕਿਤੇ ਬੈਠੇ ਅੱਜ ਵੀ ਪਾਉਂਦੇ ਹੀ ਹੋਣੇ ਆ ਵੀ ਅਸੀਂ ਇਹਨਾਂ ਲਈ ਇੰਨਾ ਕੁਛ ਕੀਤਾ, ਆਪਣੇ ਪਰਿਵਾਰ ਬਾਰੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਸਾਨੂੰ ਮਿਲਿਆ ਕਿ ਇਹ ਸਭ ਕੁਛ ਮਿਲਿਆ, ਠੀਕ ਆ।
ਹੂੰ। ਬਾਰੇ।
ਦੂਜੀ ਗੱਲ ਆਉਂਦੀ ਆ ਸਾਡੀ ਪੰਜਾਬ ਪੁਲਿਸ।
ਹੂੰ।
ਸਾਡੀ ਪੰਜਾਬ ਪੁਲਿਸ ਬਹੁਤ ਵਧੀਆ ਕਿਤੇ ਨਾ ਕਿਤੇ ਕੰਮ ਅਸੀਂ ਦੇਖਦੇ ਹਾਂ ਵੀਡੀਓਜ਼, ਬਟ ਜਦੋਂ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਉਹ ਵੀ ਸ਼ਰੇਆਮ ਕੋਰਟ ਦੇ ਵਿੱਚ ਬੰਦਾ ਬੈਠਾ, ਠੀਕ ਆ, ਉਹ ਬੀੜੀ ਪੀ ਰਿਹਾ ਸ਼ਰੇਆਮ, ਦੇਖ ਵੀ ਰਿਹਾ, ਉਹ ਉਹਨੂੰ ਕਹਿੰਦਾ ਕਹਿੰਦਾ ਮੈਂ ਜੋ ਮਰਜ਼ੀ ਪੀਵਾਂ, ਮੈਂ ਬੀੜੀ ਪੀਵਾਂ, ਮੈਂ ਦਾਰੂ ਪੀਵਾਂ, ਤੂੰ ਕੀ ਲੈਣਾ, ਮੈਂ ਤਾਂ ਆਫ ਡਿਊਟੀ ਆ।
ਓਏ।
ਤੂੰ ਯਾਰ ਡਿਊਟੀ ਤੇ ਹੈਗਾ ਨਹੀਂ ਹੈਗਾ, ਗੱਲ ਉਹ ਨਹੀਂ ਹੈਗੀ, ਤੂੰ ਦਸਤਾਰ ਬੰਨੀ ਆ, ਤੂੰ ਸਰਦਾਰ ਬੰਦਾ, ਤੂੰ ਇਹ ਕੁਛ ਕਰ ਰਿਹਾ। ਦੂਜੀ ਗੱਲ, ਜੇ ਤੂੰ ਡਿਊਟੀ ਤੇ ਨਹੀਂ ਹੈਗਾ, ਤੂੰ ਵਰਦੀ ਪਾਈ ਬੈਠਾਂਗਾ, ਠੀਕ ਆ, ਜੇ ਉੱਥੇ ਕੋਈ ਵਾਰਦਾਤ ਹੁੰਦੀ ਆ ਜਾਂ ਕੁਝ ਹੁੰਦਾ ਗਾ, ਕੋਈ ਹਿਸਾਬ ਲਾ ਲਓ, ਜੇ ਉਹਨੂੰ ਅੱਜ ਕੋਈ ਹੱਥ ਵੀ ਪਾਉਂਦਾ ਨਾ, ਇਹ ਵੀ ਕਿਉਂਕਿ ਇਹ ਮੁੱਦੇ ਇਹੋ ਜਿਹੇ ਨੇ ਵੀ ਹਾਂ ਇਹ ਬਹੁਤ ਠੇਸ ਪਹੁੰਚਾਉਂਦੇ ਨੇ।
ਹੂੰ। ਹੂੰ।
ਜੇ ਕੋਈ ਬੰਦਾ ਜਾ ਕੇ ਉਹਨੂੰ ਫੜ ਕੇ ਕਹਿ ਦਿੰਦਾ ਵੀ ਹਾਂ ਤੂੰ ਐਂ ਕਰਦਾ, ਉਹ ਭਾਵੇਂ ਉਸ ਟਾਈਮ ਮੰਨ ਵੀ ਜਾਂਦਾ, ਉਸ ਟਾਈਮ ਗੱਲ ਟਲ ਵੀ ਜਾਂਦੀ, ਕੱਲ੍ਹ ਨੂੰ ਉਸੇ ਬੰਦੇ ਨੇ ਉਹਨਾਂ ਨੇ ਪਰਚਾ ਪਾ ਲੈਣਾ ਸੀ ਕਿ ਔਨ ਡਿਊਟੀ ਬੰਦੇ ਨੇ ਨੇ ਵਰਦੀ ਦੇ ਹੱਥ ਪਾਇਆ।
ਹਾਂਜੀ।
ਇਹ ਗੱਲਾਂ ਕਹਿਣੀਆਂ ਸੁਣਨੀਆਂ ਸੌਖੀਆਂ ਨੇ, ਪਰ ਇਹ ਪਰਚੇ ਨਾ ਜਿਹੜੇ ਮਿੰਟਾਂ 'ਚ ਪੈਂਦੇ ਨੇ।
ਉਹੀ ਕਿ ਪੰਜਾਬ ਪੁਲਿਸ ਆਪਣਾ ਕਿ ਦੂਜੇ ਮੈਨੂੰ ਰੋਅਬ ਵਿਖਾ ਰਹੀ ਹੈ ਵਰਦੀ ਦਾ, ਕਿ ਹਾਂ ਕਿ ਤੁਸੀਂ ਮੈਨੂੰ ਰੋਕ ਰਹੇ ਹੋ, ਕਿ ਤੋ ਹੋਣਾ ਕੌਣ ਹੈ ਰੋਕਣ ਵਾਲਾ।
ਯਾਰ ਬਿਲਕੁਲ ਦਿਖਾ ਰਹੀ ਹੈ, ਪਰ ਉਹ ਗੱਲ ਤੁਸੀਂ ਸਮਝੋ ਨਾ ਯਾਰ, ਤੂੰ ਸਰਦਾਰ ਬੰਦਾ ਗਾ, ਤੂੰ ਕੀ ਕੁਛ ਕਰ ਰਿਹਾ?
ਹੂੰ
ਜਾਂ ਤਾਂ ਲਾ ਦੋ ਯਾਰ, ਤੁਸੀਂ ਨਾ ਬੰਨੋ ਪੱਗਾਂ, ਠੀਕ ਆ, ਦਾੜ੍ਹੀ ਮੁੱਛਾਂ ਕਟਾਓ, ਮੋਨੇ ਹੋ ਜਾਓ, ਤੁਹਾਨੂੰ ਕੌਣ ਰੋਕਦਾ?
ਹੂੰ
ਆਪਾਂ ਕਿੰਨੇ ਕੁ ਆਪਣੇ ਸਮਾਜ ਦੇ ਵਿੱਚ ਚੰਡੀਗੜ੍ਹ ਵੱਲ ਜਾਂਦੇ ਹਾਂ ਜਾਂ ਬਾਹਰ ਜਾਂਦੇ ਹਾਂ ਕਿ ਲੋਕ ਪੀਂਦੇ ਨੇ, ਆਪਾਂ ਕੌਣ ਨਹੀਂ ਕਿਸੇ ਨੂੰ ਜਾ ਕੇ ਕਹਿੰਦੇ, ਪਰ ਹਾਂ ਜਦੋਂ ਅਜਿਹਾ ਸਟੇਟਸ ਸਿੰਬਲ ਹੁੰਦਾ ਜਾਂ ਕਿਸੇ ਦੇ ਪੱਗ ਬੰਨੀ ਹੋਈ ਆ ਜਾਂ ਉਹ ਇਹੋ ਜਿਹੀਆਂ ਚੀਜ਼ਾਂ ਕਰਦਾ, ਕੋਈ ਤੰਬਾਕੂ ਨੋਸ਼ੀ ਕਰਦਾ ਜਾਂ ਕੋਈ ਹੋਰ ਅਜਿਹੀ ਚੀਜ਼ ਕਰਦਾ, ਬੰਦਾ ਆਟੋਮੈਟਿਕਲੀ ਉਹਦੇ ਕੋਲ ਜਾ ਕੇ ਉਹਨੂੰ ਰੋਕਦਾ, ਉਹਨੂੰ ਕਹਿੰਦਾ ਕਿ ਬਾਈ ਇਹ ਤੇਰੇ ਲਈ ਸਹੀ ਨਹੀਂ, ਜੋ ਤੂੰ ਸਿਰ 'ਤੇ ਬੰਨੀ ਆ ਨਾ, ਇਹ ਆਪਣੀ ਨਹੀਂ, ਘੱਟੋ ਘੱਟ ਇਹਦੀ ਲਾਜ ਰੱਖ, ਇਹ ਬਹੁਤ ਕੁਰਬਾਨੀਆਂ ਨਾਲ ਮਿਲੀ ਆ।
ਹੂੰ ਹੂੰ। ਕਿਉਂ ਜੀ? ਕਿਉਂਕਿ ਸੰਸਾਰ 'ਤੇ ਸੰ ਪੂਰੇ ਵਰਲਡ 'ਤੇ ਇੱਕ ਨਾ ਸਿੱਖਾਂ ਦੀ ਵੱਖਰੀ ਪਹਿਚਾਣ ਹੈ, ਕਿਉਂਕਿ ਹਮੇਸ਼ਾ ਸਿੱਖਾਂ ਨੂੰ ਪੱਗ ਕਰਕੇ, ਉਹਦੀ ਦਾੜ੍ਹੀ ਕੇਸ ਕਰਕੇ ਜਾਣਿਆ ਜਾ ਰਿਹਾ।
ਬਿਲਕੁਲ
ਅਤੇ ਇਹਦੇ ਵਿੱਚ ਆਪਾਂ ਵੇਖ ਹੀ ਰਹੇ ਹਾਂ ਕਿ ਸ਼ਰੇਆਮ ਲੱਗਿਆ ਉੱਥੋਂ ਕਹਿ ਰਿਹਾ ਅਗਲੇ ਬੰਦੇ ਨੂੰ ਕਿ ਮੈਂ ਤੁਹਾਡਾ ਗੁਰੂ ਗ੍ਰੰਥ ਸਾਹਿਬ ਖੋਲ੍ਹ ਕੇ ਬੈਠਾ। ਇਹ ਬੋਲਣ ਦਾ ਲਿਹਾਜ਼ਾ ਵੀ ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਉਹ ਗੁਰੂ ਬਾਰੇ ਬੋਲ ਰਿਹਾ।
ਬਾਈ, ਉਹ ਮੈਂ ਕਹਿੰਦਾ ਉਹਨੇ ਨਸ਼ਾ ਇਕੱਲਾ ਬੀੜੀ ਦਾ ਉੱਥੇ ਪੀਤੀ ਨਹੀਂ, ਉਹ ਪਹਿਲਾਂ ਹੀ ਕੁਛ ਹੋਰ ਵੀ ਕਰੀ ਬੈਠਾ ਹੋਊਗਾ, ਠੀਕ ਆ।
ਹੂੰ।
ਜੋ ਕੁਛ ਉਹ ਬੋਲਿਆ, ਤੂੰ ਗੁਰੂ ਗ੍ਰੰਥ ਸਾਹਿਬ ਖੋਲੀ ਬੈਠਾ, ਮੈਂ ਤੇਰੀ ਪੱਗ ਖਿਲਾਰ ਦੂੰ, ਮੈਂ ਐਂ ਕਰ ਦੂੰ, ਇੰਨੀਆਂ ਵੱਡੀਆਂ ਵੱਡੀਆਂ ਸਟੇਟਮੈਂਟਾਂ ਬੰਦਾ ਊਈਂ ਨਹੀਂ ਦੇ ਜਾਂਦਾ ਹੁੰਦਾ, ਉਹ ਵੀ ਕੈਮਰੇ ਮੂਹਰੇ, ਕਿ ਉਹਨੂੰ ਤਾਂ ਪਤਾ ਹੀ ਆ ਵੀ ਕੈਮਰਾ ਚੱਲ ਰਿਹਾ, ਠੀਕ ਆ।
ਹਾਂਜੀ।
ਦੂਜੀ ਗੱਲ ਯਾਰ, ਸਾਡੀਆਂ ਇੰਨੀ ਅਸੀਂ ਦੁਨੀਆ ਦੇ ਵਿੱਚ ਆਪਣੀ ਪਹਿਚਾਣ ਬਣਾਈ ਹੋਈ ਆ ਕਿ ਇਹ ਕੌਮ ਆ ਜਿਹੜੀ ਕਦੇ ਭੀਖ ਨਹੀਂ ਮੰਗਦੀ, ਇਹ ਕੌਮ ਆ ਜਿਹੜੀ ਸਭ ਤੋਂ ਦਲੇਰ ਆ, ਇਹ ਕੌਮ ਆ ਜਿਹੜੀ ਹਰ ਮਦਦਗਾਰ ਦੀ ਮਦਦ ਕਰਦੀ ਆ, ਇਹ ਕੌਮ ਆ ਹਰ ਜਗ੍ਹਾ ਪਹੁੰਚ ਕੇ, ਠੀਕ ਹੈ, ਡੁੱਬਦਿਆਂ ਨੂੰ ਬਚਾਉਂਦੀ ਆ ਸਭ ਤੋਂ ਪਹਿਲਾਂ।
ਹੂੰ। ਸਭ ਤੋਂ ਪਹਿਲਾ ਪੈਰ ਹੁੰਦੀ ਆ।
ਕਿਤੇ ਵੀ ਚਾਹੇ ਖਾਲਸਾ ਏਡ ਲੈ ਲਈਏ ਆਪਾਂ, ਜਿੱਥੇ ਵੀ ਹੁੰਦੇ, ਇਹ ਚੀਜ਼ਾਂ ਨੇ ਜਿਹੜੀਆਂ ਅਸੀਂ ਕਮਾਈਆਂ ਨੇ, ਪਰ ਜਿਹੜੀਆਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਕੱਲੀ ਇਹ ਇੱਕ ਚੀਜ਼ ਕਵਰ ਕਰ ਜਾਂਦੀ ਆ, ਠੀਕ ਹੈ।
ਹੂੰ ਹੂੰ। ਹਾਂਜੀ ਹਾਂਜੀ।
ਕਹਿੰਦੇ ਨੇ ਨਾ, ਕਹਿੰਦੇ ਵੀ ਆਪਣੀ ਪੋਜ਼ੀਟਿਵਿਟੀ ਦਿਖਾਉਣ ਨੂੰ ਬਹੁਤ ਜ਼ੋਰ ਲੱਗ ਜਾਂਦਾ ਚੰਗਿਆਈਆਂ ਸਾਬਤ ਕਰਨ ਨੂੰ, ਪਰ ਜੇ ਤੁਹਾਨੂੰ ਥੱਲੇ ਆਉਣਾ ਨਾ, ਤੁਹਾਡੀ ਇੱਕ ਮਾੜੀ ਚੀਜ਼ ਹੀ ਤੁਹਾਨੂੰ ਥੱਲੇ ਲਿਆ ਦਿੰਦੀ ਆ।
ਹੂੰ। ਇੱਕ।
ਤੇ ਉਹ ਇਹ ਚੀਜ਼ਾਂ ਅਕਸਰ ਸਾਹਮਣੇ ਆਉਂਦੀਆਂ ਨੇ।
ਹਾਂਜੀ ਹਾਂਜੀ।
ਇਹ ਚੀਜ਼ਾਂ 'ਤੇ ਸਾਨੂੰ ਕੰਟਰੋਲ ਕਰਨਾ ਚਾਹੀਦਾ, ਚਾਹੇ ਉਹ ਐਸ ਜੀ ਪੀ ਸੀ ਆ, ਐਸ ਜੀ ਪੀ ਸੀ ਨੂੰ ਅਜਿਹੀਆਂ ਚੀਜ਼ਾਂ 'ਤੇ ਦੇਖਣਾ ਚਾਹੀਦਾ, ਉਹਨਾਂ ਨੂੰ ਵੀ ਐਕਸ਼ਨ ਲੈਣੇ ਚਾਹੀਦੇ ਨੇ। ਪੰਜਾਬ ਪੁਲਿਸ ਨੂੰ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ, DGP ਪੰਜਾਬ ਨੂੰ ਦੇਖਣਾ ਚਾਹੀਦਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ
ਮੇਰਾ ਬੰਦਾ ਔਨ ਡਿਊਟੀ ਆਫ ਡਿਊਟੀ ਹੈ, ਚਾਹੇ ਵਰਦੀ ਪਾ ਕੇ ਨਸ਼ੇ ਕਰ ਰਿਹਾ ਹੈਗਾ। ਅਕਸਰ ਵੀਡੀਓ ਸਾਹਮਣੇ ਆਉਂਦੀਆਂ ਨੇ, ਚਿੱਟਾ ਲਾ ਲਾ ਕੇ ਪੰਜਾਬ ਪੁਲਿਸ ਦੇ ਨੌਜਵਾਨ ਪਏ ਰਹਿੰਦੇ ਨੇ, ਲੋਕ ਅਕਸਰ ਸ਼ੇਅਰ ਕਰਦੇ ਨੇ, ਅਕਸਰ ਗੱਲਾਂ ਕਰਦੇ ਨੇ, ਠੀਕ ਆ।
ਹੂੰ
ਦੂਜੀ ਤੀਜੀ ਕੀ ਆਉਂਦੀ ਆ, ਲੋਕ ਦਾਰੂਆਂ ਪੀ ਪੀ ਕੇ ਪੰਜਾਬ ਪੁਲਿਸ, ਉਹ ਵੀ ਵਰਦੀ ਦੇ ਵਿੱਚ, ਕਿੰਨੀਆਂ ਵੀਡੀਓਜ਼ ਵਾਇਰਲ ਹੁੰਦੀਆਂ, ਅਸੀਂ ਖੁਦ ਦੇਖਦੇ ਹਾਂ, ਠੀਕ ਆ। ਅਸੀਂ ਪੀ ਸੀ ਆਰ ਰਾਤ ਨੂੰ ਘੁੰਮਦੀਆਂ ਨੇ, ਮੈਂ ਕਹਿੰਦਾ ਅੱਸੀ ਪਰਸੈਂਟ ਪੀ ਸੀ ਆਰ ਦੇ ਵਿੱਚ ਰਾਤ ਨੂੰ ਘੁੰਮਦੇ ਨੇ, ਉਹ ਦਾਰੂਆਂ ਪੀਂਦੇ ਨੇ ਉੱਥੇ।
ਹੂੰ ਹੂੰ।
ਉਹ ਲੋਕਾਂ ਨੂੰ।
ਨਾਕਿਆਂ ਉੱਤੇ ਕੀ ਹੁੰਦਾ? ਨਾਕਿਆਂ ਉੱਤੇ ਨਾਕੇ ਲਾ ਲੈਂਦੇ ਨੇ, ਬੰਦੇ ਨੂੰ ਰੋਕਦੇ ਨੇ, ਉਹਨੂੰ ਕਹਿੰਦੇ ਨੇ ਜਾਂ ਤਾਂ ਪੰਜ ਸੌ ਰੁਪਈਆ ਉਰੀ ਦੇ ਜਾ, ਠੀਕ ਆ, ਨਹੀਂ ਇਸ ਤਰ੍ਹਾਂ ਚਲਾਨ ਕਰਦੇ ਆ। ਉਹ ਪੰਜ ਸੌ ਰੁਪਈਏ ਲੈਂਦੇ ਨੇ, ਪੰਜ ਸੌ ਪੰਜ ਸੌ ਕਰਕੇ ਪਤਾ ਨਹੀਂ ਕਿੰਨੇ ਦਿਹਾੜੀ ਪਾਉਂਦੇ ਨੇ। ਉਹ ਚੋਂ ਜਾ ਕੇ ਠੇਕੇ ਤੇ ਅਸੀਂ ਦਾਰੂਆਂ ਪੀਣੀਆਂ, ਰਾਤ ਨੂੰ ਮੁਰਗਾ ਖਾਣਾ, ਤਨਖਾਹ ਸਾਡੀ ਆਏ ਜਾਣੀ ਅੱਡ, ਲੋਕਾਂ ਦੀ ਹਰਾਸਮੈਂਟ ਅੱਡ।
ਹੂੰ ਹੂੰ
ਸਾਡੇ ਵਰਗੇ ਕੀ ਸੋਚੀ ਜਾਂਦੇ ਨੇ? ਅੱਛਾ, ਮੈਂਟੈਲਿਟੀ ਪਤਾ ਕੀ ਆ ਅੱਜ ਦੇ ਟਾਈਮ 'ਚ? ਇੱਕ ਹੁੰਦਾ ਸੀ ਨਾ ਵੀ ਹਰੇਕ ਚਾਹੁੰਦਾ ਸੀ ਪਹਿਲਾਂ ਪੰਜਾਬ ਪੁਲਿਸ, ਪੰਜਾਬ ਪੁਲਿਸ, ਪੰਜਾਬ ਪੁਲਿਸ, ਠੀਕ ਆ, ਮੈਂ ਪੰਜਾਬ ਪੁਲਿਸ ਜਾਣਾ, ਪਰ ਕਿਤੇ ਨਾ ਕਿਤੇ ਇੱਕ ਡਰ ਹੁੰਦਾ, ਇੱਕ ਮੈਂਟੈਲਿਟੀ ਹੁੰਦੀ ਆ ਕਿ ਸਾਰੀ ਉਮਰ ਦੀਆਂ ਗਾਲਾਂ ਬਈ, ਸਾਰੀ ਉਮਰ ਦੀਆਂ।
ਹਾਂਜੀ ਹਾਂਜੀ। ਹੂੰ ਹਾਂ।
ਕਿਉਂ ਯਾਰ? ਅਜਿਹੀ ਛਵੀ ਬਣ ਚੁੱਕੀ ਹੈ ਨਾ ਪੰਜਾਬ ਪੁਲਿਸ ਦੀ ਅੱਜ ਕਿ ਇਹ ਤਾਂ ਰਿਸ਼ਵਤਖੋਰ ਨੇ, ਠੀਕ ਆ, ਇਹ ਤਾਂ ਪੈਸੇ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ, ਇਹ ਤਾਂ ਧੱਕਾ ਕਰਦੇ ਨੇ।
ਹੂੰ ਰਿਸ਼ਵਤ ਹੂੰ
ਉਹ ਮੇਰੇ ਭਰਾਵੋ, ਮੇਰੇ ਵੀਰੋ, ਅਸੀਂ ਜਦੋਂ ਅਨਾਉਂਸ ਹੁੰਨੇ ਆ ਨਾ, ਸਾਨੂੰ ਸਹੁੰ ਖਵਾਈ ਜਾਂਦੀ ਆ ਪੰਜਾਬ ਪੁਲਿਸ ਦੇ ਵਿੱਚ ਕਿ ਅਸੀਂ ਸਾਰੇ ਆਪਣੇ ਦੇਸ਼ ਦੀ ਸੇਵਾ ਕਰਾਂਗੇ, ਆਪਣੇ ਪੰਜਾਬ ਦੀ ਸੇਵਾ ਕਰਾਂਗੇ।
ਹੂੰ
ਤੁਹਾਡੀ ਇਹ ਸੇਵਾ ਯਾਰ ਪੰਜਾਬ ਦੇ ਪ੍ਰਤੀ? ਤੁਸੀਂ ਇਹ ਦੱਸਦੇ ਹੋ ਕਿ ਲੋਕ ਤੁਹਾਡੇ ਕੋਲ ਆ ਕੇ ਸੁਰੱਖਿਅਤ ਨਾ ਸਾਬਿਤ ਉਹ ਸਮਝਣ, ਆਪਣੇ ਆਪ ਨੂੰ ਡਰਨ ਵੀ ਮੈਂ ਇਹਦੇ ਕੋਲ ਆਇਆ ਹੋਇਆ ਜਾਂ ਇਹ ਮੇਰੇ ਕੋਲ ਆਇਆ ਹੋਇਆ, ਮੈਨੂੰ ਡਰ ਲੱਗ ਰਿਹਾ ਇਹ ਤੋਂ।
ਉਹੀ ਡਰਨ। ਹੂੰ
ਬਾਹਰਲੀਆਂ ਪੁਲਿਸਾਂ ਦਾ ਕੀ ਹੁੰਦਾ, ਉਹ ਲੋਕ ਕੋਲ ਜਾਂਦੇ ਨੇ ਜਾਂ ਉਹਨਾਂ ਨੂੰ ਬੁਲਾਉਂਦੇ ਨੇ ਤਾਂ ਉਹਨਾਂ ਨੂੰ ਇੱਕ ਫੇਸ ਉਹ ਹੁੰਦਾ, ਸਿਕਿਉਰਿਟੀ ਫੇਸ ਹੁੰਦੀ ਆ, ਠੀਕ ਆ।
ਸਿਕਿਉਰਿਟੀ ਫੀਸ ਹੁੰਦੀ। ਹੂੰ
ਸਾਡੇ ਵਰਗਾ ਜਾਂਦਾ ਗਾ ਪੰਜਾਬ ਪੁਲਿਸ ਦਾ ਡੰਡਾ ਖਾਕੀ ਵਰਦੀ ਦੇਖ ਕੇ ਬੰਦੇ ਅੱਧੇ ਦਾ ਮੋਟਰਸਾਈਕਲ ਘੁਮਾ ਲੈਂਦੇ ਨੇ, ਚਾਹੇ ਉਹਨਾਂ ਕੋਲ ਕਾਗਜ਼ ਵੀ ਪੂਰੇ ਹੋਣ।
ਹੂੰ ਹੁਣ ਕਈ ਹੂੰ
ਕਹਿੰਦਾ ਯਾਰ ਹੋਵੇ ਨਾ ਹੋਵੇ, ਕਹਿੰਦਾ ਹਰਾਸਮੈਂਟ ਬਹੁਤ ਆ।
ਹਾਂ, ਕਈ ਕਿਸੇ ਨੇ ਆਪਣੀ ਰਿਪੋਰਟ ਭਾਵੇਂ ਲਿਖਾਉਣੀ ਹੋਵੇ, ਭਲਾ ਉਹ ਸੱਚਾ ਹੋਵੇ, ਪਰ ਉਹਨੂੰ ਡਰ ਰਹਿੰਦਾ ਕਿ ਹਾਂ ਕਿਤੇ ਉਲਟਾ ਮੇਰੇ 'ਤੇ ਨਾ ਕੁਛ ਕਰ ਦੇ।
ਬਿਲਕੁਲ ਬਾਈ, ਬਹੁਤ ਕੁਝ ਹੁੰਦਾ ਹੈਗਾ, ਠੀਕ ਆ।
ਹੂੰ
ਅੱਧੀਆਂ ਚੰਗਿਆਈਆਂ ਗੱਲਾਂ ਜਾਂ ਅੱਧੀਆਂ ਚੰਗੀਆਂ ਗੱਲਾਂ ਇਸ ਕਰਕੇ ਹੁੰਦੀਆਂ, ਕਹਿੰਦੇ ਵੀ ਇਹਨਾਂ 'ਚ ਹਰਾਸਮੈਂਟ ਬਹੁਤ ਆ, ਹਰਾਸ ਬਹੁਤ ਕਰਦੇ ਨੇ।
ਹੂੰ
ਹੁਣ ਚਾਹੇ ਇਹ ਵੀਡੀਓ ਆ, ਚਾਹੇ ਕੁਛ ਆ, ਮੇਰਾ ਤਾਂ ਇੱਕੇ ਕਹਿਣਾ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ, ਐਸ ਜੀ ਪੀ ਸੀ ਨੂੰ, ਪੰਜਾਬ ਪੁਲਿਸ ਨੂੰ, ਸਾਡੇ ਸੀ ਐਮ ਸਾਹਿਬ ਨੂੰ ਤੇ DGP ਪੰਜਾਬ ਨੂੰ, ਇਹਨਾਂ ਚੀਜ਼ਾਂ ਉੱਤੇ ਧਿਆਨ ਦਿਆ ਜਾਵੇ, ਠੀਕ ਆ। ਇਹਨਾਂ ਦਾ ਮੈਡੀਕਲ ਚੈੱਕਅਪ ਕਰਾਉਣੇ ਚਾਹੀਦੇ ਨੇ ਪੰਜਾਬ ਪੁਲਿਸ ਦੇ ਵਰਕਰਾਂ ਦੇ, ਵੀ ਇਹ ਕਿਹੜਾ ਕਿੰਨਾ ਕੀ ਨਸ਼ੇ ਕਰਦੇ ਨੇ, ਕਿੰਨੀਆਂ ਦਾਰੂਆਂ ਪੀਂਦੇ ਨੇ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊਗਾ।
ਹਾਂਜੀ।
ਪਰ ਜਦੋਂ ਇਹ ਚੀਜ਼ਾਂ ਕਰਨ ਤੋਂ ਬਾਅਦ ਵੀ ਜੇ ਤੁਸੀਂ ਸਾਰਾ ਕੁਝ ਅਣਗਹਿਲਾ ਹੀ ਕਰਨਾ, ਤਾਂ ਬੇਨਤੀ ਆ ਭਰਾਵੋ, ਦਸਤਾਰਾਂ ਐਂ ਬਦਨਾਮ ਨਾ ਕਰੋ।
ਹੂੰ ਹੂੰ
ਬਹੁਤ ਔਖੀਆਂ ਮਿਲੀਆਂ ਨੇ, ਬਹੁਤ ਕੁਰਬਾਨੀਆਂ ਕਰੀਆਂ ਨੇ ਇਹਨਾਂ ਪਿੱਛੇ। ਘੱਟੋ ਘੱਟ ਤੁਸੀਂ ਨਹੀਂ ਸੁਧਰਨਾ ਤਾਂ ਘੱਟੋ ਘੱਟ ਸਿੱਖੀ ਨੂੰ ਲਾਜ ਨਾ ਲਾਓ, ਇਹ ਤੇ ਦਾਗ ਲਾ ਕੇ ਇਹਨੂੰ ਬਦਨਾਮ ਨਾ ਕਰੋ।
ਹੂੰ ਉਹ ਸਾਡੇ ਗੁਰੂਆਂ ਪੀਰਾਂ ਨੇ ਐਨੀ ਕੁਰਬਾਨੀਆਂ ਦਿੱਤੀਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਹੈ। ਪਹਿਲਾਂ ਆਪਣਾ ਪਿਤਾ ਤੋਰਿਆ, ਫਿਰ ਚਾਰ ਪੁੱਤਰ, ਫਿਰ ਮਾਤਾ, ਫਿਰ ਆਪਣੀ ਧਰਮ ਪਤਨੀਆਂ, ਸਾਰਾ ਪਰਿਵਾਰ ਵਾਰਿਆ। ਆਪਣਾ ਪੰਜਵਾਂ ਪੁੱਤਰ ਖਾਲਸਾ ਪਰਿਵਾਰ ਪੂਰਾ ਨਿਸ਼ਾਵਰ ਕਰਤਾ ਇਸ ਕਿੰਨ ਦੇ ਵਿੱਚ ਇੱਕ ਸਿਰਫ ਇੱਕ ਸਿੱਖੀ ਪਿੱਛੇ। ਅਤੇ ਆਪਾਂ ਕੀ ਦੇਖਦੇ ਹਾਂ ਕਿ ਆਹੀ ਬਸ ਅੱਜ ਕੱਲ੍ਹ ਕੋਈ ਬੀੜੀਆਂ ਪੀ ਰਿਹਾ, ਕੋਈ ਤੰਬਾਕੂ ਲਾ ਰਿਹਾ ਹੈ, ਚਿੱਟੇ ਲਾ ਲਾ ਲੋਕ ਸੜਕਾਂ 'ਤੇ ਪਏ ਨੇ।
ਬਦਨਾਮ ਕਰ ਰਹੇ ਸਿੱਖੀ ਨੂੰ।
ਬਾਈ ਅੱਜ ਦੇ ਟਾਈਮ 'ਚ ਜੇ ਉਹ ਕਿਤੋਂ ਦੇਖਦੇ ਹੋਣਗੇ ਨਾ ਸਾਡੇ ਗੁਰੂ, ਸਾਨੂੰ ਪੀਰ ਜਾਂ ਸਾਡੇ ਵਡੇਰੇ, ਸਾਡੇ ਤੇ ਲਾਹਣਤਾਂ ਪਾ ਰਹੇ ਹੋਣਗੇ ਤੇ ਸਾਡੇ ਤੋਂ ਜ਼ਿਆਦਾ ਉਹ ਆਪਣੇ ਆਪ ਤੇ ਪਾ ਰਹੇ ਹੋਣਗੇ ਕਿ ਅਸੀਂ ਸੀਗੇ ਜਿਹਨੇ ਇਹਨਾਂ ਕਰਕੇ ਲੜੇ, ਅਸੀਂ ਸੀਗੇ ਜਿਹੜੇ ਇਹਨਾਂ ਕਰਕੇ ਸ਼ਹੀਦ ਹੋਏ, ਅਸੀਂ ਆਪਣੇ ਜਾਨਾਂ ਦਿੱਤੀਆਂ, ਅਸੀਂ ਆਪਣੇ ਪਰਿਵਾਰ ਗਵਾਏ।
ਲੜੇ, ਸਹੀ ਗੱਲ ਹੈ। ਹੂੰ ਹੂੰ ਉਹ ਇਹ ਜਿੱਥੇ ਪੰਜਾਬ ਦਾ ਨਾਮ ਇੰਨਾ ਬੁਲੰਦੀਆਂ 'ਤੇ ਬੋਲਿਆ ਜਾਂਦਾ ਸੀ, ਅੱਜ ਪੰਜਾਬ ਨੂੰ ਇੱਕ ਨਸ਼ੇ ਕਰਕੇ, ਇੱਕ ਇਹਨਾਂ ਪੰਜਾਬ ਪੁਲਿਸਾਂ ਕਰਕੇ ਜਿਹੜੀ ਬਹੁਤ ਮਾੜੇ ਸਲੂਕ ਕਰਦੀ ਹੈ।
ਬਾਈ ਪੰਜਾਬ ਕਦੇ ਸੋਨੇ ਦੀ ਚਿੜੀ ਹੁੰਦੀ ਸੀ, ਪੰਜਾਬ ਨੂੰ ਕਦੇ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਪੰਜਾਬ ਨੂੰ ਕਹਿੰਦੇ ਸੀ ਕਿ ਇਹ ਧਰਤੀ ਅਜਿਹੀ ਧਰਤੀ ਪੂਰੀ ਦੁਨੀਆ ਵਿੱਚ ਧਰਤੀ ਨਹੀਂ ਹੈਗੀ।
ਧਰਤੀ ਕਿਹਾ ਜਾਂਦਾ ਸੀ। ਹੂੰ ਕਿ ਪੂ
ਉਦੋਂ ਸੁਣਨ ਨੂੰ ਨਾ ਬਹੁਤ ਮਾਣ ਮਹਿਸੂਸ ਹੁੰਦਾ ਸੀ, ਪਰ ਅੱਜ ਜਦੋਂ ਇਹ ਇੱਕ ਟੈਗ ਲਾਤਾ ਨਾ ਕਿ ਪੰਜਾਬ ਨਸ਼ੇੜੀ ਆ, ਪੰਜਾਬ ਨਸ਼ਿਆਂ ਦੇ ਹੜ੍ਹ 'ਚ ਵਗ ਗਿਆ, ਤਾਂ ਸੱਚ ਜਾਣੀ ਬਾਈ ਦੁੱਖ ਬਹੁਤ ਲੱਗਦਾ।
ਹੂੰ ਉਹੀ ਹੈ ਕਿ ਆਪ ਉਹੀ ਦੇਖ ਰਹੇ ਹਾਂ ਕਿ ਕਈ ਤੇ ਮੈਨੂੰ ਕਈ ਵਾਰ ਐਵੇਂ ਸੁਣਨ ਨੂੰ ਮਿਲਿਆ ਕਿ ਪੱਗਾਂ ਬੰਨੀਆਂ ਨੇ ਹਨੇ ਪੱਗੇ ਪੱਗਾਂ ਥੱਲੇ ਪਤਾ ਨਹੀਂ ਵਾਲ ਹੈ ਜਾਂ ਨਹੀਂ ਹੈਗੇ, ਹੈ ਨਾ। ਕਈ ਵਾਰ ਬੜਾ ਦੁੱਖ ਲੱਗਦਾ ਕਿ ਆਪਣਾ ਪੰਜਾਬ ਜਿਹਦੇ ਇੱਕ ਵੱਖਰੀ ਪਹਿਚਾਣ ਸੀ, ਹੈ ਨਾ, ਅਤੇ ਉਹੀ ਅੱਜ ਆਪਾਂ ਨੂੰ ਬਹੁਤ ਜ਼ਿਆਦਾ ਗੱਲਾਂ ਸੁਣਨੀਆਂ ਪੈ ਰਹੀਆਂ ਨੇ, ਉਹ ਸਿਰਫ ਇੱਕ ਆਪਣੇ ਪੰਜਾਬ ਕਰਕੇ।
ਬਾਈ ਅੱਜ ਦਾ ਟਾਈਮ ਸੋਸ਼ਲ ਮੀਡੀਆ ਦਾ ਟਾਈਮ ਆ, ਕੋਈ ਵੀ ਛੋਟੀ ਵੱਡੀ ਚੀਜ਼ ਹੈ ਨਾ ਬਹੁਤ ਛੇਤੀ ਵਾਇਰਲ ਹੁੰਦੀ ਹੈ, ਚੰਗੀ ਹੋਵੇ ਨਾ ਹੋਵੇ ਮਾੜੀ ਬਹੁਤ ਜਲਦੀ ਹੁੰਦੀ ਹੈ।
ਹੂੰ
ਜਿਵੇਂ ਆਹ ਵੀਡੀਓ ਦੇਖ ਲਓ, ਅੱਗ ਵਾਂਗੂ ਫੈਲੀ ਆ, ਅੱਗ ਵਾਂਗੂ।
ਹਾਂਜੀ।
ਕਿਉਂ? ਕੋਈ ਆਮ ਛੱਤੀ ਸੌ ਬੰਦੇ ਸਿਗਰਟਾਂ ਬੀੜੀਆਂ ਪੀਂਦੇ ਨੇ, ਕੋਈ ਨਹੀਂ ਵਾਇਰਲ ਹੁੰਦੀ। ਇਹ ਕਿਉਂ ਹੋਈ?
ਹੂੰ
ਇੱਕ ਤਾਂ ਬੰਦੇ ਨੇ ਵਰਦੀ ਪਾਈ ਤੀ, ਦੂਜੀ ਦਸਤਾਰ ਬੰਨੀ ਸੀ।
ਭਾਈ ਦੂਜਾ ਉਹ ਦਸਤਾਰ ਬੰਨੀ।
ਤਾਂ ਮੇਰੀ ਸਾਡੇ ਵੀਰ ਭਰਾਵਾਂ ਨੂੰ ਇੱਕ ਇਹੀ ਬੇਨਤੀ ਆ ਹਨਾ, ਚਾਹੇ ਜੇ ਉਹ ਵੀਰਾ ਵੀ ਜੇ ਦੇਖ ਰਿਹਾ ਇਸ ਚੀਜ਼ ਨੂੰ, ਤਾਂ ਇੱਕ ਹੀ ਬੇਨਤੀ ਕਰਾਂਗੇ, ਇਹ ਚੀਜ਼ਾਂ ਸਾਨੂੰ ਨਹੀਂ ਸੋਭਦੀਆਂ। ਸਾਨੂੰ ਸਾਡੇ ਗੁਰੂ ਪੀਰ ਇਹ ਦਸਤਾਰ, ਇਹ ਸਿੱਖੀ ਦੇ ਕੇ ਗਏ ਨੇ, ਇਹ ਬਹੁਤ ਵੱਡੀ ਗੱਲ ਆ, ਬਹੁਤ ਮਾਣ ਵਾਲੀ ਗੱਲ ਆ, ਤਾਂ ਅਸੀਂ ਇਹਦੀ ਕਦਰ ਕਰੀਏ।
सब्सक्राइब करें National Buzz और साथ ही दबाएं बेल आइकन।